ਤਾਂ ਉਧਰ ਪਟਿਆਲਾ ਦੇ ਹਲਕਾ ਰਾਜਪੁਰਾ ਦੇ ਵਿੱਚ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਤਾਂ ਦੱਸਦੇ ਕਿ ਪੰਜਾਬ ਦੇ ਸਿਹਤ ਮੰਤਰੀ ਅਤੇ ਪਟਿਆਲਾ ਤੋਂ ਆਪ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਮੌਕੇ ਤੇ ਪਹੁੰਚਦਿਆਂ ਕਿਹਾ ਹੈ ਕਿ ਰਾਜਪੁਰਾ ਦੇ ਵਿੱਚ ਗੈਸ ਲੀਕ ਦੀ ਘਟਨਾ ਤੋਂ ਤੁਰੰਤ ਬਾਅਦ ਸਾਡੀ ਐਮਰਜੈਂਸੀ ਪ੍ਰਤੀਕਿਰਿਆ ਪ੍ਰਣਾਲੀ ਹਰਕਤ ਦੇ ਵਿੱਚ ਆਈ ਹੈ। ਤਾਂ ਉੱਥੇ ਨਿਯੰਤਰਣ ਉਪਾਵਾਂ ਤੇ ਸਫਲਤਾਪੂਰਵਕ ਲਾਗੂ ਹੋਣ ਦੇ ਨਾਲ ਸਥਿਤੀ ਨੂੰ ਕਾਬੂ ਦੇ ਵਿੱਚ ਲਿਆਂਦਾ ਗਿਆ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੈਂ ਅੱਜ ਰਾਜਪੁਰਾ 'ਚ ਕੰਪੇਨ ਕਰ ਰਿਹਾ ਸੀਗਾ ਜੀ। ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਸ਼ਿਵਮ ਕੋਲਡ ਸਟੋਰ ਹੈ ਲਿਬਰਟੀ ਚੌਕ ਦੇ ਕੋਲ, ਕਿ ਉੱਥੇ ਗੈਸ ਲੀਕ ਹੋਈ ਹੈ ਔਰ ਬਹੁਤ ਸਟਰੋਂਗ ਗੈਸ ਹੈਗੀ ਹੈ। ਮੈਂ ਇਮੀਡੀਏਟਲੀ ਜਿਹੜੀ ਐਂਬੂਲੈਂਸ ਔਰ ਮੈਂ ਡਿਪਟੀ ਕਮਿਸ਼ਨਰ ਨੂੰ ਇਨਫੋਰਮ ਕਰਤਾ ਜੀ। ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ, ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ, ਜਿਹੜੇ ਕਿ ਤੁਸੀਂ ਜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ, ਗੈਸ ਮਾਸਕ ਕਹਿੰਦੇ ਆ ਉਹਨਾਂ ਨੂੰ, ਉਹ ਪ੍ਰੋਟੈਕਟ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ, ਉਹ ਅਸੀਂ ਸਪੈਸ਼ਲਾਈਜ਼ ਫੋਰਸ ਮੰਗਾ ਲਈ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਲਡ ਸਟੋਰ ਦੇ ਅੰਦਰ ਨਹੀਂ ਜਾਣਾ। ਸਿਚੁਏਸ਼ਨ ਬਿਲਕੁਲ ਕੰਟਰੋਲ 'ਚ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਖੜਾ, ਮੈਂ ਸਾਰੀ ਸਿਚੁਏਸ਼ਨ ਮੋਨੀਟਰ ਕਰ ਰਿਹਾ। ਐਂਬੂਲੈਂਸਸ ਮੰਗਾ ਲਈਆਂ ਜੀ ਮੈਂ ਸਾਰੀਆਂ। ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ, ਐਸਡੀਐਮ ਔਰ ਐਸਐਸਪੀ, ਮੈਂ ਸਾਰਿਆਂ ਨੂੰ ਇਨਫੋਰਮ ਕਰਤਾ ਜੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਸ਼ਿਵਮ ਕੋਲਡ ਸਟੋਰ ਹੈ, ਇਹਦੀ ਜਿਹੜੀ ਬਾਉਂਡਰੀ ਵਾਲ ਆ, ਜਿਹਦੀ ਟੈਰੀਟਰੀ ਆਸ-ਪਾਸ, ਇਹਦੇ ਤਕਰੀਬਨ ਤਕਰੀਬਨ ਪੰਜ ਸੌ ਮੀਟਰ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ ਇੱਕ ਦੋ ਘੰਟੇ ਵਾਸਤੇ। ਅਸੀਂ ਇੱਕ ਦੋ ਘੰਟੇ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰ ਲਾਂਗੇ। ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ, ਤੁਸੀਂ ਆਰਾਮ ਨਾਲ ਚੈਨ ਨਾਲ ਆਪਣਾ ਘਰ ਕਰੋ, ਘਰ ਬੈਠੋ, ਆਪਣਾ ਖਾਣਾ ਪੀਣਾ ਖਾਓ। ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ, ਇੱਥੇ ਬਿਲਕੁਲ ਨਹੀਂ ਆਉਣਾ ਕਿਸੇ ਨੇ ਜੀ। ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ ਇਹਨੂੰ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ। ਕੋਈ।